ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਗੀਤ ਤਾਂ ਵੈਸੇ ਤੁਸੀਂ ਪਹਿਲਾਂ ਵੀ ਸੁਣਿਆ ਹੋਣਾ, ਬਹੁਤ ਪੁਰਾਣਾ ਹੈ, ਪਰ ਇਹਨੂੰ ਹੁਣ ਇੱਕ ਨਵੀਂ ਲੁੱਕ ਦਿੱਤੀ ਗਈ ਹੈ ਗੀਤ ਨੂੰ। ਸੋ ਸੁਣੋ ਤੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗਿਆ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਾਕੀ ਮਾਣੋ ਆਨੰਦ ਇਸ ਪਿਆਰੇ ਜਿਹੇ ਗੀਤ ਦਾ ਤੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਮੈਨੂੰ ਵੀ ਗੀਤ ਤੁਹਾਨੂੰ ਇਹ ਨਵੀਂ ਲੁੱਕ ਦੇ ਵਿੱਚ ਵਧੀਆ ਲੱਗਿਆ ਜਾਂ ਕਿਵੇਂ ਲੱਗਿਆ। ਸ਼ੁਰੂ ਕਰਦੇ ਹਾਂ ਤੇ ਸੁਣੋ ਫਿਰ। ਖੂਹੇ ਤੇ ਪਾਣੀ ਭਰੇਂਦੀ ਏ ਗੋਰੀਏ ਨੀ ਮੈਂ ਵੱਲ, ਨੀ ਗੋਰੀਏ ਮੈਂ ਵੱਲ ਡੋਲ ਉਲਾਰਨੀ। ਆਪਣਾ ਭਰਿਆ ਮੈਂ ਦੇਵਾਂ ਨਾ ਗੱਭਰੂਆ ਵੇ ਵਗਦੀ ਆ। ਸੁਣ ਵੇ ਗੱਭਰੂਆ ਵਗਦੀ ਆ ਕੋਲ ਚਨਾਰ ਵੇ। ਲੱਜ ਤੇਰੀ ਨੂੰ ਘੁੰਗਰੂ ਨੀ ਗੋਰੀਏ ਹੱਥ ਲੱਗੇ ਝੜ, ਨੀ ਗੋਰੀਏ ਹੱਥ ਲੱਗੇ ਝੜ ਜਾਣ ਨੀ। ਲੱਜ ਸਾਡੀ ਨੂੰ ਨਾ ਫੜੀਂ ਵੇ ਗੱਭਰੂਆ ਵੀਰਾ ਤਾਂ, ਸੁਣ ਵੇ ਗੱਭਰੂਆ ਵੀਰਾ ਤਾਂ ਮੇਰਾ ਥਾਣੇਦਾਰ ਵੇ। ਘੜਾ ਤਾਂ ਤੇਰਾ ਭੰਨ ਤੋੜਾਂ ਚੁਰਸਤੇ ਲੱਜ ਦੇ ਨੀ, ਨੀ ਗੋਰੀਏ ਲੱਜ ਕਰਾਂ ਟੋਟੇ ਚਾਰ ਨੀ। ਘੜਾ ਤਾਂ ਟੁੱਟੇ ਨਹੀਂਓਂ ਮਰਦੀ ਗੱਭਰੂਆ ਲੱਜ ਤੇ, ਸੁਣ ਵੇ ਗੱਭਰੂਆ ਲੱਜ ਟੁੱਟੇ ਮਰ ਜਾਵਾਂ ਵੇ। ਬੁੱਲ੍ਹ ਤੇਰੇ ਗੋਰੀਏ ਚੰਬੇ ਦੀਆਂ ਕਲੀਆਂ, ਅੱਖੀਆਂ ਨੀ, ਨੀ ਗੋਰੀਏ ਅੱਖੀਆਂ ਲੋਹੜੇ ਨੀ। ਜਿਹੜੀਆਂ ਅੱਖੀਆਂ ਨਾਲ ਤੱਕਿਆ ਗੱਭਰੂਆ ਕੱਢ ਲਵਾਂ, ਸੁਣ ਵੇ ਗੱਭਰੂਆ ਕੱਢ ਲਵਾਂ ਮਾਰ ਕਟਾਰ ਵੇ। ਲੈ ਕੇ ਕੜਾ ਘਰ ਆਈ ਨੀ ਮਾਏ ਬੈਠਾ ਏ, ਨੀ ਮਾਏ ਬੈਠਾ ਏ ਸ਼ਾਹ ਅਸਵਾਰ ਨੀ। ਕੀ ਲੱਗਦਾ ਤੇਰਾ ਰਾਹੀ ਨੀ ਅਮੜੀਏ ਦਿੱਤਾ ਜਿਹਨੂੰ, ਨੀ ਅਮੜੀਏ ਦਿੱਤਾ ਜਿਹਨੂੰ ਪਲੰਗ ਢਹਾਏ ਨੀ। ਮੇਰਾ ਤਾਂ ਲੱਗਦਾ ਜਵਾਈ ਨੀ ਧੀਏ, ਤੇਰਾ ਤਾਂ ਨੀ ਸੁਣ ਲਾਡੋ ਰਾਣੀਏ, ਤੇਰਾ ਤਾਂ ਸਿਰ ਦਾ ਸਾਈਂ ਨੀ। ਛੰਨਾ ਭਰੇ ਭਰ ਦੁੱਧ ਦਾ ਨੀ ਧੀਏ ਰੁੱਸਿਆ ਜਾ, ਸੁਣ ਲਾਡੋ ਰਾਣੀਏ ਰੁੱਸਿਆ ਜਾ ਕੰਤ ਮਨਾ ਲੈ ਨੀ। ਉੱਚੀ ਜਿਹੀ ਮਾੜੀ 'ਚ ਸੁੱਤਿਆ ਗੱਭਰੂਆ ਮੁੱਖ ਉੱਤੋਂ, ਵੇ ਗੱਭਰੂਆ ਮੁੱਖ ਉੱਤੋਂ ਪੱਲੜਾ ਹਟਾ ਲੈ ਵੇ। ਤੇਰੇ ਕਹੇ ਤੋਂ ਮੁੱਖ ਤੋਂ ਪੱਲੜਾ ਨਾ ਲਾਹਾਂ ਖੂਹੀ ਵਾਲੀ ਨੀ ਗੋਰੀਏ, ਖੂਹੀ ਵਾਲੇ ਬੋਲ ਵਿਚਾਰ ਨੀ। ਨਿੱਕੀ ਹੁੰਦੀ ਨੂੰ ਛੱਡ ਗਿਆ ਸੀ ਗੱਭਰੂਆ ਹੁਣ ਹੋਈ, ਸੁਣ ਵੇ ਗੱਭਰੂਆ ਹੁਣ ਮੈਂ ਹੋਈ ਮੁਟਿਆਰ ਵੇ।
ਦੇ ਦੇ ਸਜ਼ਾ ਭਾਵੇਂ ਬਖਸ਼ ਵੇ ਮਾਹੀਆ, ਮੈਂ ਤੇਰੀ, ਵੇ ਮਾਹੀਆ, ਮੈਂ ਹਾਂ ਤੇਰੀ ਗੁਨਾਹਗਾਰ ਵੇ।